ਤੇ ਗੁਰਦਾਸਪੁਰ ਦੇ ਰਹਿਣ ਵਾਲੇ ਪੇਂਟਰ ਰਾਜਾ ਸਿੱਧੂ ਮੂਸੇਵਾਲੇ ਦੀਆਂ ਪੇਂਟਿੰਗਸ ਬਣਾ ਰਿਹਾ ਹੈ ਤੇ ਇਹ ਮਸ਼ਹੂਰ ਹੋ ਗਿਆ ਹੈ ਕਿ ਇਹ ਇਸ ਦੇ ਕੋਲ ਕੰਮ ਮੁੱਕਦਾ ਹੀ ਨਹੀਂ ਹੈ ਦੂਰਦਰਾਡੇ ਮਹਾਰਾ ਤੋਂ ਉਸ ਨੂੰ ਸਿੱਧੂ ਮੂਸੇਵਾਲੇ ਦੀਆਂ ਪੇਂਟਿੰਗਸ ਬਣਾਉਣ ਦੇ ਲਈ ਬੁਲਾਇਆ ਜਾ ਰਿਹਾ ਹੈ ਮੂੰ ਮੰਗੀ ਕੀਮਤ ਵੀ ਦਿੱਤੀ ਜਾ ਰਹੀ ਹੈ ਕਈ ਹੋਟਲ ਰੈਸਟੋਰੈਂਟ ਤੇ ਪੇਂਟਿੰਗ ਬਣਾਉਂਦਾ ਹੈ ਦੱਸਦੇ ਕਿ ਕੋਈ ਦੁਕਾਨ ਤੇ ਤੇ ਕੋਈ ਚੌਰਾਹੀਆਂ ਦੇ ਵਿੱਚ ਰਾਜਾ ਪੰਸਾਲਾ ਤੋਂ ਸਿਰਫ ਮੂਸੇਵਾਲੇ ਦੀਆਂ ਹੀ ਪੇਂਟਿੰਗਸ ਬਣਾ ਰਿਹਾ ਤੇ ਕਹਿੰਦਾ ਹੈ ਕਿ ਮੇਰੇ ਲਈ ਤਾਂ ਮੂਸੇਵਾਲਾ ਹੀ ਅਜਿਹਾ ਹੈ ਉਸ ਨੂੰ ਮੂਸੇਵਾਲਾ ਦੇ ਨਾਮ ਤੇ ਹੀ ਰੋਜ਼ਗ ਤੇ ਬਿਲਕੁਲ ਜੀ ਗੁਰਦਾਸਪੁਰ ਦਾ ਪੇਂਟਰ ਰਾਜਾ ਜਿਹੜਾ 3 ਸਾਲ ਤੋਂ ਯਾਨੀ ਸਿੱਧੂ ਮੂਸੇਵਾਲਾ ਦੀ ਮੌਤ ਤੋਂ ਬਾਅਦ ਤੋਂ ਲਗਾਤਾਰ ਉਹਦੀਆਂ ਤਸਵੀਰਾਂ ਬਣਾ ਰਿਹਾ ਔਰ ਸਿਰਫ ਸਿੱਧੂ ਮੂਸੇਵਾਲਾ ਦੀਆਂ ਹੀ ਤਸਵੀਰਾਂ ਬਣਾ ਰਿਹਾ ਉਹਦੇ ਵੱਲੋਂ ਇੱਕ ਹੋਰ ਪੇਂਟਿੰਗ ਵੱਖਰਾ ਪੋਜ਼ ਬਣਾ ਦਿੱਤਾ ਗਿਆ ਹੈ ਰਾਜਾ ਸਾਡੇ ਨਾਲ ਮੌਜੂਦ ਹੈ ਤੁਸੀਂ ਪੇਂਟਿੰਗ ਲੈਣ ਚੱਕੀ ਦੋ ਤੂੰ ਪਹਿਲੇ ਆ ਦੱਸੋ ਮੈਂ ਜੀ ਲਗਭਗ 20 ਸਾਲ ਤੋਂ ਪੇਂਟਿੰਗ ਕਰਦਾ ਬਾਈ ਤੇ ਸਿੱਧੂ ਭਾਈ ਦੀਆਂ ਪੇਂਟਿੰਗਾਂ ਜਿਹੜੀਆਂ ਮੈਂ ਉਹਨਾਂ ਦੀ ਜਾਨ ਤੋਂ ਪਹਿਲਾਂ ਵੀ ਬਣਾਈਆਂ ਸੀ ਤੇ ਉਹਨਾਂ ਦੀ ਜਾਨ ਤੋਂ ਪਹਿਲਾਂ ਮੈਂ ਹੋਰ ਵੀ ਬਥੇਰੇ ਸਿੰਗਰਾਂ ਦੀਆਂ ਪੇਂਟਿੰਗ ਉਸ ਤੋਂ ਉਸ ਤੋਂ ਬਾਅਦ ਲੋਕਾਂ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਜੀ ਤੇ ਮੇਰੇ ਨਾਲ ਬਹੁਤ ਜ਼ਿਆਦਾ ਲੋਕੀ ਜੁੜੇ ਆ ਜੀ ਸਿੱਧੂ ਬਾਈ ਦੇ ਕਰਕੇ ਜੀ ਤਾਂ 20 ਸਾਲ ਤੋਂ ਪੇਂਟਿੰਗਸ ਬਣਾ ਰਿਹਾ ਉਹ ਕਿਹੜੇ ਕਿਹੜੇ ਸਿੰਗਰ ਦੀਆਂ ਪੇਂਟਿੰਗਸ ਬਣਾਉਂਦੇ ਸੀ ਪਹਿਲੇ ਮੈਂ ਜੀ ਲਗਭਗ ਜਿੰਨੇ ਫੇਮਸ ਸਿੰਗਰ ਆ ਮੈਂ ਨਾ ਨਹੀਂ ਲਊਂਗਾ ਉਹਨਾਂ ਸਿੰਗਰਾਂ ਦਾ ਕਿਉਂਕਿ ਕੁਝ ਸਿੰਗਰ ਅਜੇ ਵੀ ਹੀ ਜਿਨ੍ਹਾਂ ਦੀ ਸਿੱਧੂ ਬਾਈ ਦੇ ਨਾਲ ਕੰਟਰੋਵਰਸੀ ਚੱਲਦੀ ਹੁੰਦੀ ਸੀ ਤੇ ਮੈਂ ਉਹਨਾਂ ਦੀ ਵੀ ਪੇਂਟਿੰਗਾਂ ਬਣਾਇਆ ਕਿਉਂਕਿ ਰੋਟੀ ਕੱਢ ਕੇ ਮੈਨੂੰ ਸਾਰਿਆਂ ਦੇ ਕੰਮ ਕਰਨੇ ਪੈਂਦੇ ਰਹੀ ਪਰ ਜੀ ਅੱਜ ਦੀ ਡੇਟਸ ਦੇਖਿਆ ਜਾਏ ਤੇ ਮੇ ਜਿੱਦਾਂ ਸਿੱਧੂ ਦੀ ਮੌਤ ਤੋਂ ਪਹਿਲੇ ਵੀ ਉਹਨਾਂ ਦੀਆਂ ਤਸਵੀਰਾਂ ਬਣਾਈਆਂ ਕਦੀ ਮਿਲਣ ਦਾ ਮੌਕਾ ਮਿਲਿਆ ਜਾਂ ਉਹਨਾਂ ਨੂੰ ਮਤਲਬ ਗੱਲਬਾਤ ਹੋਈ ਹੋਏ ਨਹੀਂ ਜੀ ਗੱਲਬਾਤ ਨਹੀਂ ਹੋਈ ਪਰ ਮੈਂ ਮਿਲਣ ਦੀ ਕੋਸ਼ਿਸ਼ ਕਰਦਾ ਸੀ ਪਰ ਉਸ ਟਾਈਮ ਹਾਲਾਤ ਇੰਨੇ ਪਤਲੇ ਹੁੰਦੇ ਰਹੇ ਕਿ ਜਦੋਂ ਕੰਮ ਹੁੰਦਾ ਰਿਹਾ ਸੀ ਉਦੋਂ ਟਾਈਮ ਨਹੀਂ ਹੁੰਦਾ ਰਿਹਾ ਤੇ ਜਦੋਂ ਟਾਈਮ ਹੁੰਦਾ ਰਿਹਾ ਸੀ ਉਦੋਂ ਪੈਸੇ ਨਹੀਂ ਹੁੰਦੇ ਰਹੇ ਤੇ ਮੇਰੇ ਕੋਲ ਜਾਣ ਹੀ ਹੋਇਆ ਜਦੋਂ ਬੰਦੇ ਨੂੰ ਪਤਾ ਹੋਏ ਵੀ ਇਹ ਜਾਂ ਕੋਈ ਕੰਡ ਹੋ ਜਾਣਾ ਫਿਰ ਤੇ ਬੰਦਾ ਖਾਲੀ ਕਰਦਾ ਹੈ ਨਾ ਜੀ ਪਤਾ ਨਹੀਂ ਵੀ ਭਾਈ ਨੇ ਦੁਨੀਆ ਤੋਂ ਚਲੇ ਜਾਣਾ ਤੇ ਸਾਡੇ ਮੇਰੇ ਕੋਲ ਮਿਲਿਆ ਨਹੀਂ ਜੀ ਉਹੀ ਜਿੱਦਾਂ ਮੈਨੂੰ ਦੁੱਖ ਰਹ ਸਿੱਧੂ ਭਾਈ ਦੀਆਂ ਜਦੋਂ ਸਿੱਧੂ ਭਾਈ ਦੀ ਡੈਥ ਹੋ ਜਾਂਦੀ ਆ ਜਦੋਂ ਹਨਾ ਜੀ ਤੇ ਉਸ ਤੋਂ ਬਾਅਦ ਮੈਨੂੰ 8-10 ਦਿਨ ਤੱਕ ਤਾਂ ਮੈਂ ਸਦਮੇ 'ਚ ਰਹਾ ਵੀ ਕੌਣ ਕਿੱਦਾਂ ਕਿਹਨੇ ਕੀਤਾ ਹਨਾ ਜੀ ਮੈਂ ਘਟੋ ਘਟਾ 8-10 ਦਿਨ ਤੱਕ ਨਿਊ ਚੈਨਲ ਦੇ ਇਧਰ ਰਹਿੰਦਾ ਸੀ ਉਸ ਤੋਂ ਬਾਅਦ ਮੈਂ ਇੱਕ ਸ਼ਰਧਾਂਜਲੀ ਦੀ ਤੌਰ ਤੇ ਭਾਈ ਦੀ ਪੇਂਟਿੰਗ ਬਣਾਈ ਸੀ ਜੋ ਕਿ ਬਿਲਕੁਲ ਫ੍ਰੀ ਹੀ ਤੇ ਉਹ ਪੇਂਟਿੰਗ ਜਿਹੜੀ ਆ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤੀ ਉਸ ਤੋਂ ਬਾਅਦ ਲੋਕਾਂ ਨੇ ਮੈਨੂੰ ਬਹੁਤ ਜ਼ਿਆਦਾ ਕੰਮ ਦਿੱਤਾ ਤੇ ਸਿੱਧੂ ਭਾਈ ਦੇ ਚਾਹਣ ਵਾਲਿਆਂ ਦਾ ਬਹੁਤ ਜ਼ਿਆਦਾ ਮੈਨੂੰ ਪਿਆਰ ਮਿਲਦਾ ਜਿੱਦਾਂ ਤੁਸੀਂ ਕਿਹਾ ਕਿ ਸਦਮੇ 'ਚ ਰਹੇ ਉਹਨਾਂ ਦੀ ਮ ਬਹੁਤ ਵਧੀਆ ਰਿਸਪੈਕਟ ਦਿੰਦੇ ਆ ਬਹੁਤ ਵਧੀਆ ਦਿਲ ਦੇ ਮੈਂ ਕਹਿੰਦਾ ਵੀ ਭਾਈ ਜੇ ਮੈਂ ਅੱਜ ਸਿੱਧੂ ਬਾਈ ਨੂੰ ਨਹੀਂ ਮਿਲਿਆ ਹੁੰਦਾ ਚੌਲਾਂ ਵਾਲੇ ਨੂੰ ਮਿਲਿਆਣਾ ਤੇ ਮੈਨੂੰ ਆ ਲੱਗਦਾ ਵੀ ਮੈਂ ਸਿੱਧੂ ਬਾਈ ਨੂੰ ਮਿਲਿਆ ਜਿੱਦਾਂ ਇੰਨੇ ਵੱਡੇ ਫੈਨ ਕੇ ਸਿਰਫ ਉਹਨਾਂ ਦੀਆਂ ਤਸਵੀਰਾਂ ਬਣਾ ਰਹੇ ਹੋ ਜੇ ਦੋ ਲਾਈਨਾਂ ਚ ਉਹਨਾਂ ਨੂੰ ਡਿਫਾਈਨ ਕਰਨ ਲਈ ਕਿਹਾ ਜਾਏ ਸਿੱਧੂ ਬਾਰੇ ਕੁਝ ਬੋਲਣ ਲਈ ਕਿਹਾ ਜਾਏ ਕੀ ਕਹਿਣਾ ਚਾਹੋਗੇ ਦੋ ਲਾਈਨਾਂ ਚ ਹੀ ਮੈਂ ਤੇ ਉਹਨੂੰ ਆਪਣਾ ਰੱਬ ਦਾ ਰੂਪ ਹੀ ਮੰਨਦਾ ਆ ਜਿੰਨਾ ਦੇ ਕਰਕੇ ਚਲੋ ਜਿੱਦਾਂ ਅੱਜ ਜੇ ਮੇਰੀ ਉਹਦੇ ਕਰਕੇ ਰੋਟੀ ਚੱਲੀ ਆ ਤੇ ਮੇਰੇ ਵਾਸਤੇ ਉਹ ਰੱਬ ਦਾ ਰੂਪ ਆ ਤੇ ਬਾਕੀ ਜਿੰਨੀ ਜਿੰਨੀ ਮੈਂ ਉਹਨੂੰ ਮਰਮ ਨਹੀਂ ਦਊਂਗਾ ਬਾਕੀ ਮੈਂ ਬਹੁਤ ਕੋਸ਼ਿਸ਼ ਕਰੂੰਗਾ ਜੇ ਕੱਲ ਨੂੰ ਉਹਨਾਂ ਦਾ ਟ੍ਰੈਂਡ ਜੇ ਲੋਕਾਂ ਨੂੰ ਨਹੀਂ ਨਹੀਂ ਵੀ ਬਣਦੇ ਮੈਂ ਤਾਂ ਵੀ ਉਹਦੀ ਪੇਂਟਿੰਗਾਂ ਬਣਾਉਂਦਾ ਰਹੂੰਗਾ ਜੀ ਤੇ ਬਿਲਕੁਲ ਜੀ ਸਿੱਧੂ ਮੂਸੇਵਾਲਾ ਨੂੰ ਰੱਬ ਮੰਨਣ ਵਾਲਾ ਰਾਜਾ ਦਾ ਕਹਿਣਾ ਹੈ ਕਿ ਲਗਾਤਾਰ ਉਹਨਾਂ ਦੀ ਪੇਂਟਿੰਗ ਬਣਾਉਂਦਾ ਰਹਾਂਗੇ ਔਰ ਇਹ ਵੀ ਕਹਿਣਾ ਹੈ ਕਿ ਮੂੰਹ ਮੰਗੀ ਕੀਮਤ ਦੇਣ ਨੂੰ ਤਿਆਰ ਹੁੰਦੇ ਸਿੱਧੂ ਮੂਸੇਵਾਲੇ ਦੇ ਫੈਨ ਇਹਨਾਂ ਦੀਆਂ ਤਸਵੀਰਾਂ ਤੇ ਗੁਰਦਾਸਪੁਰ ਤੋਂ ਕੈਮਰਾਮੈਨ ਜਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ ਇੰਡੀਆ ਨਿਊਜ਼ ਪੰਜਾਬ